ਨਮਸਕਾਰ ਜੀ, welcome Samana Today news. ਤਹਿਸੀਲਦਾਰਾਂ ਦੀ ਹੜਤਾਲ ਨੂੰ ਲੈ ਕੇ ਲੋਕ ਹੋਏ ਪਰੇਸ਼ਾਨ। ਸਮਾਣਾ ਵਿੱਚ ਤਹਿਸੀਲਦਾਰਾਂ ਦੀ ਹੜਤਾਲ ਨੂੰ ਦੇਖਦਿਆਂ ਸਮਾਣਾ ਤਹਿਸੀਲ ਵਿੱਚ ਸੰਨਾਟਾ ਛਾਇਆ। ਜੋ ਵੀ ਕੰਮ ਲਈ ਤਹਿਸੀਲ ਵਿੱਚ ਆਏ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਪ੍ਰਾਪਰਟੀ ਡੀਲਰ ਮੰਗਤ ਨੇ ਦੱਸਿਆ ਕਿ ਪਲਾਟ ਅਤੇ ਦੁਕਾਨ ਦਾ ਜੋ ਬਿਆਨਾ ਕੀਤਾ ਸੀ, ਅੱਜ ਉਸ ਦੀ ਰਜਿਸਟਰੀ ਹੋਣੀ ਸੀ, ਉਹਨਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ। ਸਾਡੀਆਂ ਕਮਿਸ਼ਨਾਂ ਵੀ ਰੁਕ ਗਈਆਂ। ਸਰਕਾਰੀ ਕੰਮ ਦੀ ਹੜਤਾਲ ਨਹੀਂ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਖੱਜਲ ਖੁਆਰ ਨਾ ਹੋਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਆਸ਼ੀਸ਼ ਹੈ ਜੀ।
ਆਸ਼ੀਸ਼ ਜੀ, ਅੱਜ ਤਹਿਸੀਲਦਾਰਾਂ ਦੀ ਹੜਤਾਲ ਅੱਜ।
ਹਾਂਜੀ ਜੀ।
ਕੀ ਕੰਮ ਕਰਾਉਣ ਵਾਸਤੇ ਕੋਈ ਤੁਸੀਂ?
ਹਾਂਜੀ, ਸਾਡਾ ਕੁਝ ਪਰਸਨਲ ਕੰਮ ਸੀ, ਅਸੀਂ ਤਹਿਸੀਲਦਾਰ ਸਾਹਿਬ ਨੂੰ ਮਿਲਣ ਦੇ ਲਈ ਆਏ ਸੀ, ਲੇਕਿਨ ਅੱਜ ਉਹ ਅਵੇਲੇਬਲ ਨਹੀਂ ਹੈਗੇ। ਤਾਂ ਸੁਣਿਆ ਕੁਝ ਸਟ੍ਰਾਈਕ ਕਰਕੇ ਜਾਂ ਕਿਸੇ ਕੰਮ ਕਰਕੇ ਤਾਂ ਉਹ ਅਵੇਲੇਬਲ ਨਹੀਂ ਹੈਗੇ, ਤਾਂ ਸਾਡਾ ਕੰਮ ਵੀ ਨਹੀਂ ਅੱਜ ਹੋ ਪਾ ਰਿਹਾ, ਤਾਂ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਲੋਕਾਂ ਨੂੰ ਮੁਸ਼ਕਿਲ ਆ ਰਹੀ ਹੈ ਅੱਜ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਹਾਂਜੀ।
ਲੋਕਾਂ ਦੇ ਕੰਮ ਕਾਰ ਠੱਪ ਅੱਜ?
ਅੱਜ ਬਹੁਤ ਜ਼ਿਆਦਾ ਜੀ, ਸਾਡਾ ਕੰਮ ਕਾਫੀ ਰੁਕਿਆ ਪਿਆ ਤੇ ਬਹੁਤ ਜ਼ਰੂਰੀ ਸੀ ਤਹਿਸੀਲਦਾਰ ਸਾਹਿਬ ਨੂੰ ਮਿਲਣਾ ਤੇ ਅੱਜ ਅਸੀਂ ਮਿਲ ਨਹੀਂ ਪਾ ਰਹੇ, ਤਾਂ ਬੜੀ ਮੁਸ਼ਕਲ ਦੀ ਗੱਲ ਹੈ। ਤਾਂ ਜੋ ਵੀ ਪ੍ਰੋਬਲਮ ਆ ਰਹੀ ਹੈ, ਉਹਦਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਜੀ।
ਜਿਹੜੀ ਚੱਲ ਰਹੀ ਅੱਜ।
ਹਾਂਜੀ।
ਆਮ ਲੋਕਾਂ ਦੀ ਪ੍ਰਾਪਰਟੀ ਡੀਲਰਾਂ ਨੂੰ ਕੀ ਦਿੱਕਤ ਆ ਰਹੀ ਹੈ?
ਆਮ ਲੋਕਾਂ ਨੂੰ ਤਾਂ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਲੋਕਾਂ ਦੀਆਂ ਤਰੀਕਾਂ ਜਿਹੜੀਆਂ ਡੇਟਾਂ ਲੰਘ ਗਈਆਂ ਬਿਆਨੇ ਕੀਤੇ ਹੋਏ ਲੋਕਾਂ ਦੇ, ਉਹਦੇ ਕਰਕੇ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਲੋਕਾਂ ਦੇ ਬਿਆਨੇ ਦਿੱਤੇ ਹੋਏ ਹੈ। ਆਮ ਜਨਤਾ ਨੂੰ ਬੜੀ ਪਰੇਸ਼ਾਨੀ ਹੈ। ਕਿਸੇ ਨੇ ਟੈਸਟ ਕਰਾਉਣਾ ਹੈ, ਕਿਸੇ ਬੱਚੇ ਨੇ ਕਿਸੇ ਸਰਟੀਫਿਕੇਟ ਦੇ ਸਾਈਨ ਕਰਾਉਣੇ ਆ ਜਾਂ ਹੋਰ ਕਰਾਉਣੇ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਇਸ ਤਰ੍ਹਾਂ ਬਾਰ-ਬਾਰ ਸਟ੍ਰਾਈਕ ਨਹੀਂ ਹੋਣੀ ਚਾਹੀਦੀ ਕਦੇ।